ਸਾਸ੍ਰੀਕਾਲ ਸ਼ਰਕਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ ਬੀਤੇ ਕੱਲ ਇੱਕ ਕਤਲ ਹੁੰਦਾ ਹੈ ਤਾਂਸੀਕੀ ਕਤਲ ਕਬੱਡੀ ਪ੍ਰਮੋਟਰ ਦਾ ਜਿਸ ਦਾ ਨਾਮ ਕੀ ਰਾਣਾ ਬਾਲਾਚੋਰੀਆ ਰਾਣੀ ਬਾਲਾਚੋਰੀਏ ਦੇ ਕਤਲ ਦੇ ਪਿੱਛੇ ਦੀਆਂ ਜਿਹੜੀਆਂ ਪਰਤਾਂ ਨੇ ਉਹ ਹੁਣ ਹੌਲੀ ਹੌਲੀ ਖੁੱਲਣੀਆਂ ਸਟਾਰਟ ਹੋ ਗਈਆਂ ਨੇ ਬਿਲਕੁਲ ਜਦੋਂ ਰਾਣਾ ਬਲਾਚੌਰੀਏ ਦਾ ਕਤਲ ਹੁੰਦਾ ਉਦੋਂ ਸੁਹਾਣਾ ਦੇ ਵਿੱਚ ਸੁਹਾਣਾ ਕਬੱਡੀ ਕੱਪ ਚੱਲ ਰਿਹਾ ਸੀ ਜਿਸ ਦੇ ਦੌਰਾਨ ਰਾਣਾ ਬਲਾਚੌਰੀਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਕਤਲ ਕਰਨ ਤੋਂ ਬਾਅਦ ਜਿਹੜੇ ਕਾਤਲ ਨੇ ਉਹ ਫਰਾਰ ਹੋ ਗਏ ਸਨ ਕੁਝ ਕਾਤਲ ਦਿੱਲੀ 에어ਪੋਰਟ ਤੋਂ ਜਹਾਜ਼ ਚੜ੍ਹ ਕੇ ਬਾਹਰ ਜਾਣ ਦੀ ਫਰਾਕ ਦੇ ਵਿੱਚ ਸਨ ਪਰ ਮੌਕੇ ਤੇ ਮਹਾਲੀ ਪੁਲਿਸ ਨੇ ਮਸਤੀਦੀ ਦਿਖਾਦਿਆਂ ਹੋਇਆਂ ਉਹਨਾਂ ਨੂੰ ਕਾਬੂ ਕਰ ਲਿਆ ਇੱਕ ਕਤਲ ਦਾ ਜਿਹੜਾ ਐਨਕਾਊਂਟਰ ਵੀ ਕੀਤਾ ਗਿਆ ਜਿਸ ਦੀ ਐਨਕਾਊਂਟਰ ਦੇ ਵਿੱਚ ਮੌਤ ਹੋਣ ਦੀ ਖਬਰ ਉਹ ਸਾਹਮਣੇ ਆ ਰਹੀ ਹੈ ਦੱਸਦੀ ਹੈ ਕਿ ਇਸ ਕਤਲ ਤੋਂ ਬਾਅਦ ਵਿੱਚ ਹੁਣ ਪੂਰੇ ਹੀ ਕਬੱਡੀ ਜਗਤ ਦੇ ਵਿੱਚ ਤੇ ਪੰਜਾਬ ਦੀ ਗੈਂਗਵਰ ਦੇ ਵਿੱਚ ਇੱਕ ਵਾਰ ਫਿਰ ਤੋਂ ਹਲਚਲ ਹੋ ਗਈ ਹੈ ਦੱਸਦੀ ਹੈ ਕਿ ਟੋਨੀ ਪੱਲ ਨਾਮਕ ਸਖਸ਼ੀ ਦੀ ਇੱਕ ਕਥਿਤ ਆਡੀਓ ਜਿਹੜੀ ਹੈ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਅਸੀਂ ਸਿੱਧੂ ਮੂਸੇਵਾਲੇ ਦੇ ਕਤਲ ਦਾ ਬਦਲਾ ਲਿਆ ਜਿਹੜਾ ਰਾਣਾ ਬਲਾਚਰੀਆ ਉਹ ਲਾਰੈਂਸ ਮਿਸ਼ਨ ਹੋਈ ਤੇ ਜੱਗੂ ਭਗਵਾਨ ਪ੍ਰੀਤ ਦਾ ਜਿਹੜਾ ਕੰਮ ਹੈ ਉਹ ਸਾਹਮਦਾ ਸੀ ਪਿੱਛੇ ਉਸ ਦਾ ਹੀ ਜਿਹੜਾ ਕਾਰੋਬਾਰ ਸੀਗਾ ਉਸ ਦੇ ਵਿੱਚ ਰਾਣੇ ਬਲਾਚਰੀਆ ਦਾ ਵੀ ਹੱਥ ਸੀ ਤਾਂ ਇਸ ਆਡੀਓ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਧਮਕੀਆਂ ਦਿੱਤੇ ਨੇ ਕਿਹਾ ਗਿਆ ਇਸ ਆਡੀਓ ਦੇ ਵਿੱਚ ਕਿ 35 ਬੰਦੇ ਮਾਰਨੇ ਨੇ 34 ਬੰਦੇ ਜਿਹੜੇ ਆ ਉਹ ਰਹਿ ਗਏ ਨੇ ਦੋ ਅਸੀਂ ਮਾਰ ਦਿੱਤੇ ਨੇ ਏ ਸੀ ਡੀ ਦੀ ਇਸ ਆਡੀਓ ਦੀ ਅਸੀਂ ਤਾਂ ਪੁਸ਼ਟੀ ਨਹੀਂ ਕਰਦੇ ਪਰ ਕੀ ਕੁਝ ਗੈਸ ਆ ਆਡੀਓ ਦੇ ਵਿੱਚ ਆਉ ਉਹ ਤੁਹਾਨੂੰ ਵੀ ਸੁਣਾਉਣੀ ਆ ਮੂਸੇ ਵਾਲੇ ਦੇ ਚੱਕਰ ਵਿੱਚ ਜਿੰਨੇ ਕਿਸ ਨੇ ਪਾਣੀ ਦਾ ਗਲਾਸ ਵੀ ਪਿਆਣਾ ਅਸੀਂ ਉਹ ਵੀ ਮਾਰਾਂਗੇ 35 ਮਾਰਨੇ ਆ 2 ਮਾਰਦੇ ਆ 33 ਰਹਿ ਗਏ ਜੇ ਤੇ ਆਪਾਂ ਮਾਰਨੇ ਆ ਕਿ ਰਾਣਾ ਬਲਾ ਚੌੜੀਆ ਨਜਾਇਜ਼ ਮਾਰਦਾ ਉਹ ਕੋਈ ਨਜਾਇਜ਼ ਨਹੀਂ ਸੀ ਉਹ ਜੱਗੂ ਤੇ ਲਾਰੈਂਸ ਦਾ ਪੂਰਾ ਕਾਲਾ ਕੰਮ ਸਾਂਭਦਾ ਸੀ ਤੇ ਪਲੇਅਰਾਂ ਤੇ ਦਬਾਅ ਰੱਖਦਾ ਸੀ ਤੇ ਉਹਨੂੰ ਕਿਹਾ ਵੀ ਗਿਆ ਸੀ ਕਿ ਪਲੇਅਰਾਂ ਨੂੰ ਨਹੀਂ ਦਬਾਉਣਾ ਨਾ ਕੁਝ ਕਰਨਾ ਨਾ ਤੇ ਅਹੀਂ ਕਬੱਡੀ ਤੇ ਆਪਣਾ ਕੋਈ ਕੰਟਰੋਲ ਰੱਖਣਾ ਤੇ ਨਾ ਅਹੀਂ ਕਿਸੇ ਦਾ ਰਹਿਣ ਦੇਣਾ ਤੇ ਫਿਰ ਮੂਸੇ ਵਾਲੇ ਦਾ ਕੀ ਕਸੂਰ ਸੀ ਇਹਨਾਂ ਨੇ ਇੱਕ ਥੇਮ ਲੈਣ ਵਾਸਤੇ ਉਹਨੂੰ ਮਾਰਤਾ ਐਡਾ ਵੱਡਾ ਬੰਦਾ ਮਾਰ ਕੇ ਸੁੱਟਤਾ ਹੋਰਾਂ ਹੋਰੀ ਤੇ ਪੰਜਾਬ ਨੂੰ ਕੀ ਦੀ ਦੇਣ ਸੀ ਐਸ ਬੰਦੇ ਦੀ ਕੀ ਪੰਜਾਬ ਨੂੰ ਦੇਣ ਸੀ ਜਿਹੜਾ ਮਰ ਗਿਆ ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ ਮੈਂ ਡੋਨੀ ਬੱਲ ਆ ਜੋ ਕੱਲ ਮਹਾਲੀ ਪੁਲਿਸ ਨੇ ਸਾਡਾ ਇੱਕ ਸੱਜਣ ਦਿੱਲੀ 에ਰਪੋਰਟ ਤੋਂ ਚੁੱਕ ਕੇ ਉਹਨੂੰ ਲਿਆ ਕੇ ਰਾਤ ਚੋਰੇ ਗੋਲੀ ਮਾਰਦੀ ਗਾਂ ਉਹਦੇ ਕੋਲੋਂ ਹੋਰਾਂ ਇੱਕ ਸੱਜਣ ਲੈ ਕੇ ਉਹਨੂੰ ਉਨੂ ਮਾਰਤਾ ਇਹ ਬਹੁਤ ਹੀ ਜਿਆਦੀ ਗਲਤ ਗੱਲ ਜੇ ਨਾ ਇਹਨਾਂ ਦੋਆਂ ਬੰਦਿਆਂ ਦਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਨਾ ਕੋਈ ਗੱਲ ਹੀ ਪੁਲਿਸ ਨੇ ਬਿਲਕੁਲ ਹੀ ਸਰਕਾਰ ਦੇ ਦਬਾਅ ਦੇ ਹੇਠਾ ਕੇ ਬਿਲਕੁਲ ਹੀ ਨਜਾਇਜ਼ ਬੰਦਾ ਮਾਰਤਾ ਕਿ ਜਿਹਨੂੰ ਅਸੀਂ ਕੱਲ ਪਤਾ ਲੱਗਾ ਸਾਨੂੰ ਉਹ ਨਾਂ ਦਾ ਉਹ ਨਾਂ ਦਾ ਵੀ ਸਾਨੂੰ ਪਤਾ ਨਹੀਂ ਠੀਕ ਜੇ ਬਾਕੀ ਜਿਹੜਾ ਇਹਨਾਂ ਨੇ ਪ੍ਰੋਪਗੈਂਡਾ ਠਾਇਆ ਕਿ ਰਾਣਾ ਬਲਾਚੌਰੀਆ ਨਜਾਇਜ਼ ਮਾਰਤਾ ਉਹ ਕੋਈ ਨਜਾਇਜ਼ ਨਹੀਂ ਉਹ ਜੱਗੂ ਤੇ ਲਾਰੈਂਸ ਦਾ ਪੂਰਾ ਕਾਲਾ ਕੰਮ ਸਾਂਭਦਾ ਸੀ ਪਲੇਅਰਾਂ ਤੇ ਦਬਾਰ ਰੱਖਦਾ ਸੀ ਕਲੱਬਾਂ ਵਾਲਿਆਂ ਨੂੰ ਡਰਾਉਂਦਾ ਤੇ ਮਘਾਉਂਦਾ ਸੀ ਆਪਣੇ ਹਿੱਸੇ ਰੱਖਦਾ ਸੀ ਫੋਨ ਕਰਵਾ ਕਰਵਾ ਕੇ ਤੇ ਇਹ ਚੋ ਕਾਦਾ ਉਹਨਾਂ ਨਜਾਇਜ਼ ਹੋ ਗਈ ਤੇ ਉਹਨੂੰ ਕਿਹਾ ਵੀ ਗਿਆ ਸੀ ਕਿ ਪਲੇਅਰਾਂ ਨੂੰ ਨਹੀਂ ਦਬਾਉਣਾ ਨਾ ਕੁਝ ਕਰਨਾ ਨਾ ਤੇ ਅਹੀਂ ਕਬੱਡੀ ਤੇ ਆਪਣਾ ਕੋਈ ਕੰਟਰੋਲ ਰੱਖਣਾ ਤੇ ਨਾ ਅਹੀਂ ਕਿਸੇ ਦਾ ਰਹਿਣ ਦੇਣਾ ਜੋ ਮਾਂ ਖੇਡ ਕਬੱਡੀ ਆ ਜਿੱਦਾਂ ਪਹਿਲਾਂ ਚੱਲਦੀ ਸੀ ਉਦਾਂ ਚੱਲੇ ਕਿਸੇ ਦਾ ਉੱਤੇ ਕੰਟਰੋਲ ਨਹੀਂ ਹੋਊਗਾ ਕੋਈ ਠੀਕ ਜੇ ਤੇ ਜੇ ਬਾਕੀ ਗੱਲ ਕਰਦੇ ਆ ਕਿ ਮੂਸੇ ਵਾਲਾ ਤੇ ਫਿਰ ਮੂਸੇ ਵਾਲੇ ਦਾ ਕੀ ਕਸੂਰ ਸੀ ਇਹਨਾਂ ਨੇ ਇੱਕ ਥੇਮ ਲੈਣ ਵਾਸਤੇ ਉਹਨੂੰ ਮਾਰਤਾ ਐਡਾ ਵੱਡਾ ਬੰਦਾ ਮਾਰ ਕੇ ਸੁੱਟਦਾ ਹੋਰਾ ਉਹ ਨਹੀਂ ਤੇ ਪੰਜਾਬ ਨੂੰ ਕੀ ਦੀ ਦੇਣ ਸੀ ਐਸ ਬੰਦੇ ਦੀ ਕੀ ਪੰਜਾਬ ਨੂੰ ਦੇਣ ਸੀ ਜਿਹੜਾ ਮਰ ਗਿਆ ਇਹ ਆਪਣੇ ਆਪ ਨੂੰ ਖੁਦ ਨੂੰ ਕਹਿੰਦਾ ਕਿ ਮੈਂ ਮਹਾਲੀ ਦਾ ਡੀਐਸਪੀ ਮੇਰੀ ਕੋਈ ਵਾਲ ਨਹੀਂ ਦੇਖ ਸਕਦਾ ਤੇ ਮਾਵਾ ਨੇ ਪੁੱਤ ਪਰੇ ਤੋਂ ਪਰੇ ਜੰਮਿਆ ਦੇਖ ਸਕਦੇ ਸਾਰਾ ਕੁਝ ਕਰ ਸਕਦੇ ਆ ਤੇ ਇਹ ਰਾ ਵਹਿਮ ਹੀ ਬਾਕੀ ਰਹੀ ਗੱਲ ਮੂਸੇ ਵਾਲੇ ਦੇ ਚੱਕਰ ਵਿੱਚ ਜਿੰਨੇ ਕਿਸਨੇ ਪਾਣੀ ਦਾ ਗਲਾਸ ਵੀ ਪਿਆਣਾ ਸੀ ਉਹ ਵੀ ਮਾਰਾਂਗੇ 20 ਮਾਰਨੇ ਆ 2 ਮਾਰਦੇ ਆ 30 ਰਹਿ ਗਏ ਜੇ ਤੇ ਆਪਾਂ ਮਾਰਨੇ ਆ ਠੀਕ ਜੇ ਤੇ ਬਾਕੀ ਪੰਜਾਬ ਸਰਕਾਰ ਨੂੰ ਤਾਂ ਪੁਲਿਸ ਨੂੰ ਕਹਿਣਾ ਜਿਉਂਦੇ ਕਿ ਨਜਾਇਜ਼ ਨਾ ਕਰੋ ਜੇ ਘਰ ਨਾਲ ਵਧੀਆ ਕੰਮ ਕਰੋ ਤੁਹਾਡੀ ਠੀਕ ਹੈ ਤੁਹਾਡੀ ਜੋਬ ਆ ਤੁਸੀਂ ਢੱਕਣਾ ਵਾ ਕ੍ਰਾਈਮ ਪਰ ਇਹ ਨਹੀਂ ਕਿ ਕੋਈ ਰਾਹਗੀਰ ਚੁੱਕ ਕੇ ਮਾਰ ਦੋ ਜਿਹਨੂੰ ਅਸੀਂ ਜਾਣਦੇ ਵੀ ਨਹੀਂ ਆ ਫਿਰ ਸਾਡੇ ਜਿੱਤੇ ਪੁਲਿਸ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ ਬਾਕੀ ਮਾਨ ਸਾਹਿਬ ਨੂੰ ਪੁੱਛਿਆ ਜਾਵੇ ਕਿ ਜਦੋਂ ਮੂਸੇ ਵਾਲੇ ਦਾ ਤੁਹਾਡਾ ਡਾਕਟਰ ਸਿੰਘਲਾ ਨੇ ਜਿਹੜਾ ਐਮ ਐਲ ਏ ਸਾਹਿਬ ਹੀ ਉਹਨਾਂ ਪਾਸਪੋਰਟ ਨਹੀਂ ਬਣ ਦਿੱਤਾ ਇਲੈਕਸ਼ਨ ਤੋਂ ਬਾਅਦ ਆਨ ਤੁਹਾਨੂੰ ਪਤਾ ਕਦੀ ਕਿਹੇ ਬੰਦੇ ਨੇ ਸੁਣਿਆ ਵਾ ਇਤਿਹਾਸ ਦੇ ਵਿੱਚ ਕਿ 3 ਮਹੀਨੇ ਦਾ ਪਾਸਪੋਰਟ ਰੀਨਿਊ ਹੁੰਦਾ ਵਾ ਉਹਨੂੰ 10 ਮਿੰਟਾਂ ਦੇ ਵਿੱਚ ਦੋ ਪਾਸਪੋਰਟ ਦਿੱਤੇ ਗਏ ਮੂਸੇ ਵਾਲੇ ਨੂੰ ਕਿਉਂ ਕਿ ਉਹਨੂੰ ਮਰਵਾਉਣਾ ਸੀ ਉਹਨੂੰ ਬਾਹਰ ਨਹੀਂ ਜਾਣ ਦੇਣਾ ਬਸ ਉਹਨੂੰ ਪਹਿਲੋਂ ਪਾਸਪੋਰਟ ਦਿੱਤਾ 10 ਮਿੰਟ ਪਹਿਲੋਂ 1 ਸਾਲ ਦਾ ਰੀਨਿਊ ਕਰਕੇ ਪਾਸਪੋਰਟ ਅਫਸਰ ਆਇਆ ਫੇਰ ਪਾਸਪੋਰਟ ਫੜ ਲਿਆ ਨਹੀਂ ਨਹੀਂ ਤੁਹਾਡਾ ਪਾਸਪੋਰਟ ਇਹ ਨਹੀਂ ਆ ਵਾ 3 ਮਹੀਨੇ ਦਾ ਪਾਸਪੋਰਟ ਰੀਨਿਊ ਕਰਕੇ ਦਿੱਤਾ ਮੈਂ ਆਪਣੀ ਪਬਲਿਕ ਨੂੰ ਆਪਣੀ ਜਨਤਾ ਨੂੰ ਪੁੱਛਣਾ ਚਾਹੁੰਦਾ ਭੈਣ ਭਰਾਵਾਂ ਨੂੰ ਅਜੇ ਤੱਕ ਕਦੀ ਤੁਸੀਂ ਸੁਣਿਆ ਕਿ 3 ਮਹੀਨੇ ਦਾ ਪਾਸਪੋਰਟ ਰੀਨਿਊ ਹੋਇਆ ਹੋਵੇ ਤੁਸੀਂ ਦੱਸੋ ਫਿਰ ਉਹਨੂੰ ਮਰਾਉਣ ਦੀ ਸਾਜ਼ਿਸ਼ ਕੀ ਨਹੀਂ ਸਾਜ਼ਿਸ਼ ਇਹ ਦੱਸਿਆ ਜਾਵੇ ਮੈਨੂੰ ਕਿ ਮੈਂ ਹੀ ਕਿੱਥੇ ਗਲਤ ਹਾਂ ਉਹ ਸਿਰਫ ਉਹਨੂੰ ਮਰਵਾਉਣਾ ਸੀ ਤੇ ਇਹਨਾਂ ਨੇ ਮਰਵਾਤਾ ਆਹ ਸਕੀਮ ਜੇ ਸਾਰੀ ਤੇ ਜੇਕਰ ਇਹਨਾਂ ਨੂੰ ਪਹਿਲਾਂ ਪਤਾ ਹੀ ਮੂਸੇ ਵਾਲੇ ਨੂੰ ਥ੍ਰੈਟ ਵਾ ਇਲੈਕਸ਼ਨ ਤੋਂ ਚਿੱਤਨ ਤੋਂ ਪਹਿਲਾਂ ਥੈਟਾਂ ਦਾ ਪਤਾ ਹੀ ਜਦੋਂ ਜਿੱਤ ਕੇ ਪਾਵਰ ਜਾ ਕੇ ਤੇ ਫਿਰ ਥ੍ਰੈਟਾਂ ਮੁੱਕ ਗਿਆ ਫਿਰ ਨਹੀਂ ਉਹਨੂੰ ਕੋਈ ਥ੍ਰੈਟ ਇਹ ਇਨਾਂ ਕੋਲ ਪਾਵਰ ਆ ਗਈ ਮਾਨ ਸਾਹਿਬ ਕੋ ਫਿਰ ਇਹ ਦਿੰਦੇ ਉਹਨੂੰ ਸਿਕਿਉਰਿਟੀ ਵਧ ਦਿੰਦੇ ਸਕੂ ਫਿਰ ਕਿਉਂ ਨਹੀਂ ਸਿਕਿਉਰਿਟੀ ਦਿੱਤੀ ਉਹਨੂੰ ਤੇ ਬਾਕੀ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਕਿ ਜਿਹੜਿਆ ਵੀ ਬੰਦਿਆਂ ਨੇ ਇਹਨੂੰ ਜਗੂ ਨੂੰ ਕਬੱਡੀ ਚ ਵਾੜਿਆ ਵਾ ਸਾਨੂੰ ਸਾਰਾ ਹੀ ਪਤਾ ਵਾ ਉਹ ਕੋਈ ਵੀ ਕੋਈ ਕੇਰੇ ਵਹਿਮ ਚ ਨਾ ਰਹੇ ਕਿ ਸਾਨੂੰ ਪਤਾ ਨਹੀਂ ਕਬੱਡੀ ਚ ਇਹਨਾਂ ਨੂੰ ਵਾਰਨ ਵਾਲੇ ਕਿਹੜੇ ਆ ਜਿਹੜੇ ਉਹ ਬੰਦੇ ਹੈਗੇ ਸਾਨੂੰ ਉਹਨਾਂ ਬਾਰੇ ਪਤਾ ਵਾ ਉਹ ਵੀ ਤਿਆਰ ਰਹਿਣ ਕੋਈ ਚੱਕਰ ਨਹੀਂ ਆ ਨਾ ਹੀ ਆਪਣਾ ਕਬੱਡੀ ਤੇ ਕੋਈ ਜੋਰ ਰਹਿਣ ਦੇਣਾ ਨਾ ਹੀ ਕਿਸਦਾ ਰਹਿਣ ਦੇਣਾ ਕਬੱਡੀ ਮਾਂ ਖੇਡ ਕਬੱਡੀ ਉਦਾਂ ਹੀ ਚੱਲੂਗੀ ਜਿੱਦਾਂ ਪਹਿਲਾਂ ਚੱਲਦੀ ਸੀ